ਰੱਖਦੇ ਆਂ ਅੱਖਾਂ ਅਸੀਂ ਖੋਲ ਖੋਲ ਕੇ, ਖੋਲ ਖੋਲ ਕੇ। ਰੱਖਦੇ ਆਂ ਅੱਖਾਂ ਅਸੀਂ ਖੋਲ ਖੋਲ ਕੇ, ਖੋਲ ਖੋਲ ਕੇ। ਕੀ ਹੋਇਆ ਦੱਸਿਆ ਨਾ ਬੋਲ ਬੋਲ ਕੇ, ਬੋਲ ਬੋਲ ਕੇ। ਸਮਝੀਏ ਤੇਰੀ ਹਰ ਚਾਲ ਸੋਹਣੀਏ, ਸਮਝੀਏ ਤੇਰੀ ਹਰ ਚਾਲ ਸੋਹਣੀਏ। ਹਰ ਵੇਲੇ ਰਹਿੰਦਾ ਆਹੋ ਆਹੋ, ਹਰ ਵੇਲੇ ਰਹਿੰਦਾ ਤੇਰਾ ਖਿਆਲ ਸੋਹਣੀਏ, ਹਰ ਵੇਲੇ ਰਹਿੰਦਾ ਤੇਰਾ ਖਿਆਲ ਸੋਹਣੀਏ। ਰਹੀਏ ਚਾਹੇ ਤੇਥੋਂ ਦੂਰ ਬੱਲੀਏ, ਸਮਝੀ ਨਾ ਕਰਦੇ ਗਰੂਰ ਬੱਲੀਏ, ਸਮਝੀ ਨਾ ਕਰਦੇ ਗਰੂਰ ਬੱਲੀਏ। ਰਹੀਏ ਚਾਹੇ ਤੇਥੋਂ ਦੂਰ ਬੱਲੀਏ, ਸਮਝੀ ਨਾ ਕਰਦੇ ਗਰੂਰ ਬੱਲੀਏ। ਹਰ ਵੇਲੇ ਰਹਿੰਦੀ ਤੇਰੀ ਭਾਲ ਸੋਹਣੀਏ, ਹਰ ਵੇਲੇ ਰਹਿੰਦੀ ਤੇਰੀ ਭਾਲ ਸੋਹਣੀਏ। ਹਰ ਵੇਲੇ ਰਹਿੰਦਾ, ਹਰ ਵੇਲੇ ਰਹਿੰਦਾ ਤੇਰਾ ਖਿਆਲ ਸੋਹਣੀਏ, ਹਰ ਵੇਲੇ ਰਹਿੰਦਾ ਤੇਰਾ ਖਿਆਲ ਸੋਹਣੀਏ। ਨੇੜੇ ਹੋ ਕੇ ਨਾ ਕੋਈ ਗੱਲ ਕਰਦੇ, ਉਂਝ ਤੇਰੇ ਪਿੱਛੇ ਪਲ ਪਲ ਮਰਦੇ, ਤੇਰੇ ਪਿੱਛੇ ਪਲ ਪਲ ਮਰਦੇ। ਨੇੜੇ ਹੋ ਕੇ ਨਾ ਕੋਈ ਗੱਲ ਕਰਦੇ, ਉਂਝ ਤੇਰੇ ਪਿੱਛੇ ਪਲ ਪਲ ਮਰਦੇ। ਲੰਘ ਜਾਂਦਾ ਉਡੀਕਦੇ ਨੂੰ ਸਾਲ ਸੋਹਣੀਏ, ਲੰਘ ਜਾਂਦਾ ਉਡੀਕਦੇ ਨੂੰ ਸਾਲ ਸੋਹਣੀਏ। ਹਰ ਵੇਲੇ ਰਹਿੰਦਾ ਆਹੋ ਆਹੋ, ਹਰ ਵੇਲੇ ਰਹਿੰਦਾ ਤੇਰਾ ਖਿਆਲ ਸੋਹਣੀਏ, ਹਰ ਵੇਲੇ ਰਹਿੰਦਾ ਤੇਰਾ ਖਿਆਲ ਸੋਹਣੀਏ। ਕੰਨਾਂ ਵਿੱਚ ਘੋਲਦੇ ਨੇ, ਕੰਨਾਂ ਵਿੱਚ ਘੋਲਦੇ ਨੇ, ਕੰਨਾਂ ਵਿੱਚ ਘੋਲਦੇ ਨੇ ਬੋਲ ਰਸਨੀ। ਜਾਨ ਪੈ ਜਾਂਦੀ ਜਦੋਂ ਵੇਖੇ ਹੱਸਣੀ, ਜਦੋਂ ਵੇਖੇ ਹੱਸਣੀ, ਜਦੋਂ ਵੇਖੇ ਹੱਸਣੀ। ਕੰਨਾਂ ਵਿੱਚ ਘੋਲਦੇ ਨੇ ਬੋਲ ਰਸਨੀ, ਜਾਨ ਪੈ ਜਾਂਦੀ ਜਦੋਂ ਵੇਖੇ ਹੱਸਣੀ। ਜਾਂ ਜਦੋਂ ਆਏ ਤੇਰੀ ਕਾਲ ਸੋਹਣੀਏ, ਜਾਂ ਜਦੋਂ ਆਏ ਤੇਰੀ ਕਾਲ ਸੋਹਣੀਏ। ਹਰ ਵੇਲੇ ਰਹਿੰਦਾ ਆਹੋ ਆਹੋ, ਹਰ ਵੇਲੇ ਰਹਿੰਦਾ ਤੇਰਾ ਖਿਆਲ ਸੋਹਣੀਏ, ਹਰ ਵੇਲੇ ਰਹਿੰਦਾ ਤੇਰਾ ਖਿਆਲ ਸੋਹਣੀਏ। ਹੁੰਦਾ ਮਾਣ ਸਾਈਕਲ ਤੇ ਹੋ ਕੇ ਸਵਾਰ ਨੀ, ਹੁੰਦਾ ਮਾਣ ਸਾਈਕਲ ਤੇ ਹੋ ਕੇ ਸਵਾਰ ਨੀ। ਕਿਵੇਂ ਦੱਸਾਂ ਕਿੰਨਾ ਕਰਾਂ ਤੈਨੂੰ ਪਿਆਰ ਨੀ, ਕਿੰਨਾ ਕਰਾਂ ਤੈਨੂੰ ਪਿਆਰ ਨੀ, ਕਿੰਨਾ ਕਰਾਂ ਤੈਨੂੰ ਪਿਆਰ ਨੀ। ਖੁਸ਼ ਹੋਵਾਂ ਤੁਰ ਤੇਰੇ ਨਾਲ ਸੋਹਣੀਏ, ਖੁਸ਼ ਹੋਵਾਂ ਤੇਰੇ ਨਾਲ ਤੁਰ ਸੋਹਣੀਏ। ਹਰ ਵੇਲੇ ਰਹਿੰਦਾ ਆਹੋ ਆਹੋ, ਹਰ ਵੇਲੇ ਰਹਿੰਦਾ ਤੇਰਾ ਖਿਆਲ ਸੋਹਣੀਏ, ਹਰ ਵੇਲੇ ਰਹਿੰਦਾ ਤੇਰਾ ਖਿਆਲ ਸੋਹਣੀਏ। ਸੰਗਰੂਰਵੀ ਨੂੰ ਤੇਰੇ ਉੱਤੇ ਮਾਣ ਬੱਲੀਏ, ਬਣ ਕੇ ਰਹੀ ਤੂੰ ਜਾਨ ਬੱਲੀਏ, ਬਣ ਕੇ ਰਹੀ ਤੂੰ ਜਾਨ ਬੱਲੀਏ।
ਸੰਗਰੂਰ ਦੀ ਨੂੰ ਤੇਰੇ ਉੱਤੇ ਮਾਣ ਬੱਲੀਏ, ਸੰਗਰੂਰ ਦੀ ਨੂੰ ਤੇਰੇ ਉੱਤੇ ਮਾਣ ਬੱਲੀਏ, ਸੰਗਰੂਰ ਦੀ ਨੂੰ ਤੇਰੇ ਉੱਤੇ ਮਾਣ ਬੱਲੀਏ, ਬਣ ਕੇ ਰਹੀਂ ਤੂੰ ਜਾਨ ਬੱਲੀਏ। ਗਾ ਗੀਤ ਨਾਲ ਤਾਲ ਸੋਹਣੀਏ, ਗਾ ਗੀਤ ਨਾਲ ਤਾਲ ਸੋਹਣੀਏ, ਹਰ ਵੇਲੇ ਰਹਿੰਦਾ ਆਹੋ ਆਹੋ, ਹਰ ਵੇਲੇ ਰਹਿੰਦਾ ਤੇਰਾ ਖਿਆਲ ਸੋਹਣੀਏ, ਹਰ ਵੇਲੇ ਰਹਿੰਦਾ ਤੇਰਾ ਖਿਆਲ ਸੋਹਣੀਏ, ਹਰ ਵੇਲੇ ਰਹਿੰਦਾ ਤੇਰਾ ਖਿਆਲ ਸੋਹਣੀਏ, ਹਰ ਵੇਲੇ ਰਹਿੰਦਾ ਤੇਰਾ ਖਿਆਲ ਸੋਹਣੀਏ।